ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਪੰਜਾਬੀਆਂ ਨੂੰ ਅੱਜ ਇੱਕ ਸਵਾਲ ਕਰਨਾ ਮੈਂ, ਬੜੇ ਧਿਆਨ ਨਾਲ ਸੁਣਿਓ ਇਹ ਖਬਰ ਨੂੰ ਔਰ ਕਾਫੀ ਅਹਿਮ ਹੈ ਤੁਹਾਡੇ ਲਈ ਇਹ ਖਬਰ। ਅਹਿਮ ਇਸ ਕਰਕੇ ਕਹਿ ਰਿਹਾ ਕਿ ਤੁਹਾਨੂੰ ਦਰਅਸਲ ਸਮਝ ਆ ਜਾਏਗਾ ਕਿ ਪੰਜਾਬ ਕਿਹੜੇ ਪਾਸੇ ਜਾ ਰਿਹਾ ਹੈ, ਪੰਜਾਬ ਦੀ ਸਰਕਾਰ ਕਿਵੇਂ ਤੁਹਾਡੇ ਲੋਕਾਂ ਲਈ ਕੰਮ ਕਰ ਰਹੀ ਹੈ। ਔਰ ਸਭ ਤੋਂ ਵੱਡੀ ਗੱਲ, ਜਿਹੜੀ ਕ੍ਰਾਂਤੀ ਅਸੀਂ 2022 ਚ ਲੈ ਕੇ ਆਏ ਸੀ, ਕਿਉਂਕਿ ਮੈਂ ਤੇ ਦੇਖੋ ਕ੍ਰਾਂਤੀ ਦੀ ਗੱਲ ਰੋਜ਼, ਯਾਨੀ ਕਿ ਦਿਨ 'ਚ ਇੱਕ ਵਾਰੀ ਤੇ ਤੁਹਾਡੇ ਨਾਲ ਕਰ ਹੀ ਲੈਣਾ, ਤੇ ਅੱਜ ਸਵੇਰ ਦੀ ਸ਼ੁਰੂਆਤ ਹੀ ਮੈਂ ਕ੍ਰਾਂਤੀ ਨਾਲ ਕਰ ਰਿਹਾ, ਬੜੇ ਧਿਆਨ ਨਾਲ ਸਮਝਿਓ। ਕ੍ਰਾਂਤੀ ਹੁਣ ਪਿੰਡਾਂ ਤੱਕ ਜਾ ਰਹੀ ਹੈ, ਕ੍ਰਾਂਤੀ ਹੁਣ ਪਿੰਡਾਂ ਤੱਕ ਆ ਰਹੀ ਹੈ। ਕਿਵੇਂ ਆ ਰਹੀ ਹੈ, ਕੌਣ ਲੈ ਕੇ ਆ ਰਿਹਾ ਹੈ, ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਕੁਝ ਖੁਲਾਸੇ ਕਰਨੇ ਹੈ, ਬੜੇ ਧਿਆਨ ਨਾਲ ਸੁਣਿਓ। ਦੇਖੋ, ਦੋ ਕ੍ਰਾਂਤੀਆਂ ਸਭ ਤੋਂ ਜ਼ਿਆਦਾ ਮਸ਼ਹੂਰ ਨੇ ਇਸ ਪਾਰਟੀ ਦੀਆਂ, ਸਿੱਖਿਆ ਕ੍ਰਾਂਤੀ ਤੇ ਸਿਹਤ ਕ੍ਰਾਂਤੀ। ਔਰ ਸਿਹਤ ਕ੍ਰਾਂਤੀ ਦਾ ਤੇ ਅੱਜਕੱਲ ਵੈਸੇ ਵੀ ਬੜਾ ਪ੍ਰਚਾਰ ਚੱਲ ਰਿਹਾ, ਚੂੰਕਿ ਕਹਿੰਦੇ 10 ਲੱਖ ਦਾ ਬੀਮਾ ਪੰਜਾਬ ਦੇ ਲੋਕਾਂ ਨੂੰ ਮਿਲਣ ਜਾ ਰਿਹਾ ਹੈ ਕਿ ਕੋਈ ਪੈਸਾ ਨਹੀਂ ਦੇਣਾ ਪਏਗਾ। ਹਾਲਾਂਕਿ ਉਸ ਬੀਮੇ ਨੂੰ ਲੈ ਕੇ ਕੁਝ ਖੁਲਾਸੇ 2 ਦਿਨ ਬਾਅਦ ਵੱਡੇ ਕਰੂੰਗਾ ਕਿ 10 ਲੱਖ ਦਾ ਹੈ, ਕਿਹਦਾ ਕਿੰਨਾ ਹੈ, ਕਿਹਦਾ ਕਿੰਨਾ ਹੈ, ਪੋਰਟਲ ਕਿਹਦਾ ਹੈ, ਉਹਦੇ 'ਚ ਸਾਰਾ ਕਹਾਣੀ ਕੀ ਹੈ। ਉਹ 2 ਦਿਨ ਰੁਕੋ, ਮੇਰੇ ਕੋਲ ਡਿਟੇਲ ਆ ਰਹੀ ਹੈ, ਤੁਹਾਡੇ ਨਾਲ ਮੈਂ ਸਾਰੀ ਜਾਣਕਾਰੀ ਸਾਂਝੀ ਕਰੂੰਗਾ, ਕਿਉਂਕਿ ਹੁਣ ਪੰਜਾਬੀ ਨਾ ਸਮਝ ਗਏ ਹੈ। ਔਰ ਜਿਹੜੇ ਅਫਸਰ ਜਾਂ ਕਹਿ ਲਓ ਕਿ ਥੱਲੜੇ ਲੈਵਲ ਤੇ ਜਿਹੜੇ ਕੰਮ ਕਰਨ ਵਾਲੇ ਲੋਕ ਨੇ, ਇੰਨੇ ਕੁ ਤ੍ਰਸਤ ਨੇ, ਇੰਨੇ ਕੁ ਤ੍ਰਸਤ ਨੇ, ਉਹ ਤੇ ਭਾਲਦੇ ਕਿ ਕੋਈ ਬੰਦਾ ਪੰਜਾਬ ਦੇ ਲੋਕਾਂ ਅੱਗੇ ਸਾਰੀ ਗੱਲ ਕਰੇ ਕ੍ਰਾਂਤੀ ਦੀ, ਜਿਹੜੀ ਤੁਰ ਕੇ ਹੁਣ ਤੁਹਾਡੇ ਪਿੰਡਾਂ ਤੱਕ ਆ ਰਹੀ ਹੈ। ਹੁਣ ਪਿੰਡਾਂ ਤੱਕ ਕਿਵੇਂ ਆ ਰਹੀ ਹੈ, ਉਹ ਮੈਂ ਗੱਲ ਕਰਨੀ ਚਾਹੂੰਗਾ। ਤੁਹਾਨੂੰ ਯਾਦ ਹੋਣਾ, ਅੱਜ ਤੋਂ ਕੁਝ ਦਿਨ ਪਹਿਲਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਇੱਕ ਸਕੀਮ ਲਾਂਚ ਕੀਤੀ, ਕੇਜਰੀਵਾਲ ਸਾਹਿਬ ਨੇ, ਮਤਲਬ ਉਹ ਨਾਲ ਸੀਗੇ ਕੇਜਰੀਵਾਲ ਸਾਹਿਬ, ਮੁੱਖ ਮੰਤਰੀ ਸਾਹਿਬ ਨੇ ਲਾਂਚ ਕੀਤੀ ਸੀ, ਨਾਲ ਕੇਜਰੀਵਾਲ ਸਾਹਿਬ ਸੀਗੇ, ਫਿਰ ਗਲਤ ਲੈ ਜਾਂਦੇ ਉਹ ਗੱਲ ਨੂੰ। ਉਹ ਕਹਿੰਦੇ ਜੀ 10 ਲੱਖ ਦਾ ਇਲਾਜ ਮਿਲਣਾ, ਬਹੁਤ ਕੁਝ ਗੱਲਾਂ ਉੱਥੇ ਕਹੀਆਂ ਗਈਆਂ। ਇੱਕ ਮਹਾਨੁਭਵ ਮਹਾਸ਼ੈ ਜਿਹੜੇ ਤਿਹਾੜ ਤੋਂ ਆਏ ਹੈ, ਉਹ ਤੇ ਕਹਿੰਦੇ ਇਹਦਾ ਤੇ ਨਾਮ ਹੀ ਰੱਖ ਦਿਓ ਕੇਜਰੀਵਾਲ ਸਿਹਤ ਬੀਮਾ ਯੋਜਨਾ। ਦੱਸੋ, ਪਹਿਲੀ ਵਾਰ ਪੰਜਾਬ 'ਚ ਦੇਖ ਰਿਹਾ। ਪਹਿਲੀ ਗੱਲ ਤੇ ਨਾਮ ਹੈ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ। ਉਹ ਮਹਾਨੁਭਵ ਕਹਿੰਦੇ ਕਿ ਨਹੀਂ ਜੀ, ਇਹਦਾ ਤੇ ਨਾਮ ਹੀ ਕੇਜਰੀਵਾਲ ਸਿਹਤ ਬੀਮਾ ਯੋਜਨਾ ਕਰ ਦਿਓ, ਜਿਹਦੇ ਤੇ ਕੁਝ ਪਾਰਟੀਆਂ ਨੇ ਚਲੋ ਕਿੰਤੂ ਪਰੰਤੂ ਕੀਤਾ ਵੀ, ਕਰਨਾ ਵੀ ਚਾਹੀਦਾ ਮੇਰੇ ਹਿਸਾਬ ਨਾਲ। ਯਾਨੀ ਕਿ ਸਿੱਧੇ ਤੌਰ ਤੇ ਉਹ ਕਹਿ ਕੇ ਗਏ, ਜੋ ਮੇਰੇ ਜ਼ਬਾਨ ਤੋਂ ਫਿਸਲ ਜਾਂਦਾ ਨਾ, ਉਹ ਕਹਿ ਗਏ ਉਹ ਗੱਲ ਕਿ ਮੁੱਖ ਮੰਤਰੀ ਕੌਣ ਹੈ। ਪਰ ਪਹਿਲਾਂ ਹੁੰਦਾ ਸੀ ਕਿ ਚਲੋ ਇਸ ਤਰ੍ਹਾਂ ਦੀਆਂ ਸਕੀਮਾਂ ਨਾ ਗੁਰੂਆਂ ਦੇ ਨਾਮ ਹੁੰਦੀਆਂ ਸੀ, ਬਈ ਤੁਸੀਂ ਭਾਈ ਕਨ੍ਹਈਆ ਜੀ ਦੇ ਨਾਂ ਤੇ ਰੱਖ ਦਿਓ, ਭਾਈ ਕਨ੍ਹਈਆ ਜੀ ਸਿਹਤ ਬੀਮਾ ਯੋਜਨਾ। ਹੁਣ ਸਾਡੇ 300 ਸਾਲਾਂ ਮਨਾ ਰਹੇ, ਦੇਖੋ ਨੰਦੇੜ ਸਾਹਿਬ ਵੀ ਹੋ ਕੇ ਆਏ, ਅਨੰਦਪੁਰ ਸਾਹਿਬ, ਕਿਸੇ ਗੁਰੂ ਦੇ ਨਾਂ ਤੇ ਰੱਖ ਦਿਓ। ਪਰ ਨਹੀਂ ਜੀ, ਉਹ ਮੈਂ ਤੀਜੇ ਵਾਲੇ ਸ਼ਖਸ ਜਿਹੜੇ ਕਹਿੰਦੇ ਨਾ ਜੀ ਇਹ ਤੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਨੂੰ ਤਾਂ ਕੇਜਰੀਵਾਲ ਸਿਹਤ ਬੀਮਾ ਕਰ ਦਿਓ। ਖੈਰ ਐਨੀਵੇ, ਮਸਲਾ ਇਹ ਨਹੀਂ ਹੈ ਜੋ ਮੈਂ ਕਹਿੰਦਾ। ਉਸੇ ਦਿਨ ਇੱਕ ਵੱਡਾ ਬਿਆਨ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਦਿੱਤਾ, ਯਾਨੀ ਕਿ 16 ਮੈਡੀਕਲ ਕਾਲਜ ਸਰਕਾਰ ਬਣਦੇ ਹੀ ਪੰਜਾਬ 'ਚ ਬਣ ਗਏ।
ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਉਹਦੇ 'ਚ ਇਲਾਜ ਵੀ ਲੋਕਾਂ ਦਾ ਚੱਲ ਰਿਹਾ। ਫਿਰ ਹੁਣ ਆਮ ਆਦਮੀ ਕਲੀਨਿਕ ਵੀ ਦੇਖੋ ਬਣੀ ਗਿਆ ਲਗਭਗ ਹਰ ਸ਼ਹਿਰ 'ਚ, ਉਹਦੇ 'ਚ ਮਤਲਬ ਪੰਜਾਬ ਬਿਮਾਰ ਹੋ ਰਿਹਾ ਤੇ ਸਾਰਾ ਉੱਥੇ ਹੀ ਜਾ ਰਿਹਾ। ਪਤਾ ਨਹੀਂ ਕਿੰਨੇ ਕਰੋੜ ਲੋਕਾਂ ਨੇ ਉੱਥੇ ਇਲਾਜ ਹੁਣ ਤੱਕ ਕਰਾ ਲਿਆ, ਜੋ ਸਰਕਾਰ ਕਲੇਮ ਕਰਦੀ ਹੈ ਡੇਟਾ। ਫਿਰ ਹੁਣ ਤੁਹਾਨੂੰ ਬੀਮਾ ਵੀ ਮਿਲ ਜਾਏਗਾ। ਬਸ ਉਹ ਆਮ ਆਦਮੀ ਪਾਰਟੀ ਵਾਲੇ ਬੰਦੇ ਤੁਹਾਡੇ ਘਰ ਆਉਣਗੇ, ਪਰਚੀ ਜੀ ਤੁਹਾਨੂੰ ਦੇਣਗੇ, ਉਹਦੇ ਤੇ ਮਾਨ ਸਾਹਿਬ ਦੀ ਫੋਟੋ ਲੱਗੀ ਹੋਈ ਹੈ ਤੇ ਫਿਰ ਉਹਦੇ ਤੇ ਕਾਪੀਰਾਈਟ ਨਹੀਂ ਆਉਂਦਾ ਪਰਚੀ ਤੇ। ਫਿਰ ਹੁਣ ਉਹ ਕਹਿ ਗਏ ਕਿ ਅਸੀਂ ਪਿੰਡਾਂ ਦੇ ਵਿੱਚ ਕਲੀਨਿਕ ਖੋਲਾਂਗੇ, ਉਹਨੂੰ ਪਿੰਡ ਕਲੀਨਿਕ ਕਿਹਾ। ਮੈਂ ਹੁਣ ਖਬਰ ਤੇ ਆ ਰਿਹਾ, ਬੜੀ ਅਹਿਮ ਖਬਰ ਹੈ। ਹੁਣ ਤੱਕ ਮੈਂ ਥੋੜਾ ਤੁਹਾਨੂੰ ਲਾਈਟਨ ਮੋਡ ਤੇ ਇਸ ਕਰਕੇ ਜਾਣਕਾਰੀ ਦੇ ਰਿਹਾ ਸੀ ਕਿ ਤੁਸੀਂ ਜੁੜ ਜਾਓ। ਪਿੰਡ ਕਲੀਨਿਕ ਖੋਲੇ ਜਾਣੇ ਆ, ਯਾਨੀ ਕਿ ਹਰ ਪਿੰਡ ਦੇ ਵਿੱਚ ਇੱਕ ਕਲੀਨਿਕ ਹੋਏਗਾ। ਇਹ ਕਿਹਾ ਕੇਜਰੀਵਾਲ ਸਾਹਿਬ ਨੇ, ਭਾਵੇਂ ਸੁਣ ਲਓ, ਸੁਣ ਲਓ, ਸੁਣ ਲਓ, ਇੱਕ ਵਾਰੀ ਸੁਣ ਲਓ।
हमने 4 साल के अंदर 1000 मोहल्ला क्लिनिक बना दिए और अभी 500 और बन रहे हैं और 2500 पिंड क्लिनिक बनने वाले हैं अगले 4-5 महीनों के अंदर। हर गांव-गांव के अंदर, एक एक गांव के अंदर पिंड क्लिनिक बनने वाला है, मोहल्ला क्लिनिक और बनने वाले हैं, 1000 बना दिए ऑलरेडी। जो काम इन्होंने 75 साल में किया, उससे शायद 10 गुना काम हम लोग 4 साल में हम लोगों ने करके दिखा दिया।
ਸੋ ਸੁਣਿਆ ਤੁਸੀਂ, ਕੇਜਰੀਵਾਲ ਸਾਹਿਬ ਕਹਿ ਰਹੇ ਕਿ ਜੀ ਹੁਣ ਕ੍ਰਾਂਤੀ ਪਿੰਡਾਂ ਤੱਕ ਜਾਊਗੀ। ਸਾਲ ਇੱਕ ਰਹਿ ਗਿਆ ਇਲੈਕਸ਼ਨ ਦਾ, ਪੂਰੇ ਪਿੰਡਾਂ ਤੱਕ ਕ੍ਰਾਂਤੀ ਚਲੀ ਜਾਊਗੀ। ਪਰ ਕ੍ਰਾਂਤੀ ਪਿੰਡਾਂ ਤੱਕ ਜਾਏਗੀ ਕਿਵੇਂ, ਉਹ ਮੈਂ ਤੁਹਾਨੂੰ ਦੱਸੂਗਾ। ਕਿਉਂ? ਕਿਉਂਕਿ ਜਿਹੜੇ ਲੋਕਾਂ ਨੂੰ ਪਿੰਡਾਂ ਦੇ ਵਿੱਚ ਕ੍ਰਾਂਤੀ ਆਪਣੇ ਪੱਲਿਓਂ ਲੈ ਕੇ ਜਾਣ ਲਈ ਕਿਹਾ ਗਿਆ ਨਾ, ਉਹ ਵਿਚਾਰੇ ਤਰਸਤ ਹੋ ਕੇ ਸਾਰਾ ਕੁਝ ਦੱਸ ਰਿਹਾ। ਹੁਣ ਤੁਹਾਨੂੰ ਆਡੀਓ ਵੀ ਸੁਣਾਨਾ। ਜਦੋਂ ਇਹ ਐਲਾਨ ਹੋ ਗਿਆ ਜੀ ਕ੍ਰਾਂਤੀ ਹੁਣ ਪਿੰਡਾਂ ਤੱਕ ਜਾਣੀ ਹੈ, ਯਾਨੀ ਕਿ ਸਾਰੇ ਪਿੰਡ ਕਲੀਨਿਕ ਖੁੱਲਣਗੇ। ਉਸ ਤੋਂ ਬਾਅਦ ਹੁਣ ਜਦੋਂ ਗੱਲ ਪਿੰਡਾਂ ਦੀ ਆ ਗਈ ਤੇ ਇਕੱਲਾ ਸਿਹਤ ਮਹਿਕਮਾ ਤੇ ਇਨਵੋਲਵ ਹੋਏਗਾ ਨਹੀਂ। ਸਿਹਤ ਮਹਿਕਮੇ ਕੋਲ ਕਿੱਥੇ ਪੈਸਾ ਇੰਨਾ? ਆਮ ਆਦਮੀ ਕਲੀਨਿਕ ਇੰਨੇ ਬਣਾਤੇ, ਸਾਰੇ ਪੁਰਾਣੇ ਸਾਂਝ ਕੇਂਦਰ, ਸੁਵਿਧਾ ਕੇਂਦਰ ਜਿੰਨੇ ਸੀਗੇ ਤੋੜ ਮੋੜ ਕੇ ਪੇਂਟ ਕਰਕੇ, ਬਾਅਦ ਚ ਪੈਸਾ ਵੀ ਰੁਕ ਗਿਆ, ਫਿਰ ਫੋਟੋ ਵੀ ਆਪਣੀ ਲਾਈ। ਪਹਿਲੀ ਸਰਕਾਰ ਹੈ, ਸਰਕਾਰ ਬਦਲਣ ਤੋਂ ਬਾਅਦ ਮੁੱਖ ਮੰਤਰੀ ਦੀ ਫੋਟੋ ਲੈਂਦੀ ਦੇਖੀ ਸੀ, ਰਹਿੰਦੀ ਸਰਕਾਰ 'ਚ ਵਿਚਕਾਰ ਪਹਿਲੀ ਵਾਰ ਦੇਖੀ ਹੈ ਵੀ 70 ਸਾਲਾਂ 'ਚ ਪਹਿਲੀ ਵਾਰ ਹੀ ਹੋਇਆ। ਲੈ ਗਈ ਸੀ ਨਾ ਫਿਰ ਉਹ ਹੁਣ ਆਯੁਸ਼ਮਾਨ ਵਾਲੇ ਉੱਥੇ ਲੱਗਦਾ। ਖੈਰ ਐਨੀਵੇ, ਪਿੰਡਾਂ ਤੇ ਆਉਂਦੇ ਹਾਂ। ਹੁਣ ਪਿੰਡਾਂ ਦੇ ਵਿੱਚ ਰੂਰਲ ਡਿਵੈਲਪਮੈਂਟ ਡਿਪਾਰਟਮੈਂਟ ਵੀ ਜੁੜ ਜਾਂਦਾ। ਹੁਣ ਜਦੋਂ ਰੂਰਲ ਡਿਵੈਲਪਮੈਂਟ ਡਿਪਾਰਟਮੈਂਟ ਉਹਦੇ ਜੁੜ ਗਿਆ ਤੇ ਜੋ ਮੇਰੇ ਕੋਲ ਜਾਣਕਾਰੀ ਆਈ ਹੁਣ ਮੈਂ ਤੁਹਾਡੇ ਨਾਲ ਸਾਂਝੀ ਕਰਨਾ। ਇੱਕ ਆਡੀਓ ਕਲਿੱਪ ਆਈ ਹੈ ਜਿਹੜੀ ਕਿ ਡਿਪਟੀ ਡਾਇਰੈਕਟਰ ਪੰਚਾਇਤ ਮਹਿਕਮੇ ਵੱਲੋਂ ਸਾਰੇ ਡੀਡੀਪੀਓ ਬੀਡੀਪੀਓ ਨੂੰ ਭੇਜੀ ਗਈ ਕੌਨ ਕਾਲ ਕਰਕੇ। ਹੁਣ ਉਸ ਆਡੀਓ ਦੇ ਵਿੱਚ ਕੀ ਕਿਹਾ ਗਿਆ ਹੈ ਕਿ ਭਾਈ ਪਿੰਡ ਕਲੀਨਿਕ ਖੁੱਲ੍ਹਣੇ ਹੈ, ਸਾਰਾ ਕੁਝ ਹੋਣਾ, ਔਰ ਅੱਗੇ ਹੁਕਮ ਕੀ ਕੀਤਾ ਗਿਆ ਕਿ ਮਨਰੇਗਾ ਵਾਲਿਆਂ ਦੀ ਡਿਊਟੀ ਲਾਤੀ ਗਈ, ਜਿਹੜੇ ਵਿਚਾਰੇ ਆਪ ਪਰੇਸ਼ਾਨ ਨੇ ਕਿ ਪੰਜਾਬ 'ਚ ਅਜੇ ਸਕੀਮ ਚੱਲਣੀ ਕਿਵੇਂ ਹੈ। ਪਹਿਲਾਂ ਤੇ ਪੈਸੇ ਨਹੀਂ ਮਿਲਦੇ ਸੀ, ਹੁਣ ਜੇ 40 ਸਟੇਟ ਪਾਊਗੀ ਸਾਨੂੰ ਮਿਲਣਾ ਕੀ ਹੈ, ਅਸੀਂ ਮਨਰੇਗਾ 'ਚ ਹਾਂ, ਅਸੀਂ ਜੀ ਰਾਮ ਜੀ 'ਚ ਹਾਂ, ਜੇ ਤੇ ਉਹ ਭੰਬਲ ਭੂਸੇ 'ਚ ਨੇ। ਉਹਨਾਂ ਨੂੰ ਹੁਕਮ ਝਾੜਤਾ। ਔਰ ਹੁਕਮ ਕੀ ਝਾੜਿਆ? ਹੁਕਮ ਝਾੜਿਆ ਕਿ ਪਿੰਡ 'ਚ ਇੱਕ ਕਮਰਾ ਲੱਭੋ, ਪਿੰਡ ਦੇ ਵਿੱਚ ਇੱਕ ਕਮਰਾ ਲੱਭੋ, ਇਹ ਡਿਪਟੀ ਡਾਇਰੈਕਟਰ ਸਾਹਿਬ ਨੇ ਹੁਕਮ ਚਾੜਿਆ ਡੀਡੀਪੀਓ ਔਰ ਬੀਡੀਪੀਓ ਨੂੰ ਕਿ ਜੀ ਕਮਰਾ ਲੱਭੋ, ਸਾਰਿਆਂ ਨੂੰ ਥੱਲੇ ਸਟਾਫ ਨੂੰ ਕਹੋ ਪਿੰਡ 'ਚ ਇੱਕ ਕਮਰਾ ਲੱਭੋ, ਕਮਰੇ 'ਚ ਵਾਸ਼ਰੂਮ ਹੋਣਾ ਚਾਹੀਦਾ। ਉਹ ਜ਼ਿੰਮੇਵਾਰੀ ਉਹਨਾਂ ਦੀ ਹੈ ਥੱਲੇ ਸਟਾਫ ਦੀ। ਮਤਲਬ ਕਈ ਵਾਰੀ ਆਪਾਂ ਪੰਜਾਬੀ 'ਚ ਕਹਿੰਦੇ ਨੇ ਨਾ ਵਗਾਰਾਂ ਵੰਗਾਰਾਂ ਜਾਂ ਅਰੇਂਜਮੈਂਟ ਉਹਨਾਂ ਨੇ ਕਰਨਾ। ਹੁਣ ਅੱਗੇ ਤੇ ਸਰਕਾਰ ਨੇ ਤੈਅ ਕਰਨਾ ਕਿਵੇਂ ਦੇਣਾ ਉਹਨਾਂ ਨੂੰ, ਦੇਣਾ ਵੀ ਨਹੀਂ ਦੇਣਾ, ਕੀ ਹੈ ਕੀ ਨਹੀਂ। ਤਾਂ ਉਹ ਕਹਿੰਦੇ ਜੀ ਕਮਰਾ ਲੱਭੋ, ਵਾਸ਼ਰੂਮ ਲੱਭੋ ਤੇ ਕੋਈ ਮਨਰੇਗਾ ਦਾ ਕਾਮਾ, ਕੋਈ ਲੇਡੀ ਲੱਭੋ ਜਿਹੜੀ ਕਿ ਉੱਥੇ ਬਤੌਰ ਨਰਸ ਬਹਿ ਸਕੇ। ਕਰਨਾ ਕੁਛ ਨਹੀਂ ਹੈ, ਡਾਕਟਰ ਦੇ ਨਾਲ ਵੀਡੀਓ ਕਾਲ ਤੇ ਗੱਲ ਕਰਕੇ ਬਸ ਮਰੀਜ਼ਾਂ ਨੂੰ ਦਵਾਈ ਉਹ ਦੇਣੀ ਹੈ। ਇਹ ਕ੍ਰਾਂਤੀ ਹੈ ਜਿਹੜੀ ਪਿੰਡ ਕ੍ਰਾਂਤੀ ਹੈ ਨਾ, ਉਹ ਇਹ ਕ੍ਰਾਂਤੀ ਹੈ। ਮੇਰੀ ਗੱਲ ਦਾ ਯਕੀਨ ਨਹੀਂ, ਆਹ ਆਡੀਓ ਸੁਣ ਲਓ ਜਿਹੜੀ ਕਿ ਵੱਡੇ ਅਫਸਰ, ਮੈਂ ਨਾਮ ਤੁਹਾਨੂੰ ਨਹੀਂ ਦੱਸੂਗਾ ਪਰ ਵੱਡੇ ਅਫਸਰ ਨੇ, ਮੈਂ ਦੱਸਦਾ ਵੈਸੇ ਤੇ ਸ਼ੁਰੂਆਤ 'ਚ ਤੁਹਾਨੂੰ ਕੌਣ ਹੈ। ਆਹ ਵੱਡੇ ਅਫਸਰ ਨੇ ਉਹ ਥੱਲੇ ਵਾਲਿਆਂ ਨੂੰ ਆਡੀਓ ਜਾਰੀ ਕੀਤਾ ਕਿ ਭਾਈ ਇੱਦਾਂ ਹੋਣਾ। ਮੈਂ ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦਾ ਕਿਉਂਕਿ ਉਹਨਾਂ ਲੋਕਾਂ ਨੇ ਮੈਨੂੰ ਭੇਜੀ ਹੈ, ਪਰ ਮੈਂ ਸਰਕਾਰ ਨੂੰ ਇੱਕ ਸੱਦਾ ਪੱਤਰ ਜ਼ਰੂਰ ਦੇਣਾ ਕਿ ਬਾਕੀਆਂ 'ਤੇ ਤੁਸੀਂ ਵੌਇਸ ਸੈਂਪਲ ਲਏ ਨਹੀਂ, ਆਹ ਜਿਹੜੀ ਆਡੀਓ ਮੈਂ ਚਲਾ ਰਿਹਾ ਤਾਂ ਵੌਇਸ ਸੈਂਪਲ ਲੈ ਕੇ ਨਾਮ ਮੈਂ ਦੱਸ ਦੂੰਗਾ ਕਿਹੜਾ ਅਫਸਰ ਹੈ, ਜਾਂਚ ਕਰਾ ਲਿਓ, ਫਿਰ ਮੇਰੇ ਕੋਲ ਆਇਓ, ਇੱਦਾਂ ਨਾ ਆ ਜਿਓ। ਪਹਿਲਾਂ ਹੀ ਕਹਿ ਰਿਹਾ, ਮੇਰੇ ਕੋਲ ਸਾਰੇ ਕਾਗਜ਼ ਹੈਗੇ ਆ ਜਿਹੜੇ ਮੈਸੇਜ ਗਰੁੱਪਾਂ 'ਚ ਪਾਏ ਗਏ ਕਿ 28 ਤਰੀਕ ਤੱਕ ਇਹ ਡੇਟਾ ਗੂਗਲ ਸ਼ੀਟ ਦੇ ਨਾਲ ਅਟੈਚ ਕਰਕੇ ਦਿਓ, ਮੇਰੇ ਕੋਲ ਉਹ ਵੀ ਹੈਗੇ ਆ। ਆਡੀਓ ਸੁਣ ਲਓ।
ਡੀਡੀਪੀਓ ਸਾਹਿਬਾਨ, ਗੁੱਡ ਈਵਨਿੰਗ। ਇਹ ਨਾ ਪਿੰਡ ਕਲੀਨਿਕ ਨੇ ਜਿਹੜੇ ਕਿ ਪਿੰਡਾਂ 'ਚ ਹੁਣ ਖੋਲ੍ਹੇ ਜਾ ਰਹੇ ਨੇ, ਜਾਣੇ ਨੇ, ਔਰ ਉੱਥੇ ਇੱਕ ਨਰਸ ਜਿਹੜੀ ਹੈ ਉਹ ਅਵੇਲੇਬਲ ਹੋਊਗੀ, ਜਿਹੜੀ ਕਿ ਟੈਲੀਮੈਡੀਸਨ ਯਾਨੀ ਕਿ ਵੀਡੀਓ ਕਾਲ ਦੇ ਥਰੂ ਡਾਕਟਰਸ ਦੀ ਪ੍ਰਿਸਕ੍ਰਿਪਸ਼ਨ ਜਿਹੜੀ ਹੈਗੀ ਹੈ, ਜੋ ਵੀ ਮਰੀਜ਼ ਆਉਣਗੇ ਉਹਨਾਂ ਨੂੰ ਮੁਹੱਈਆ ਕਰਾਈ ਜਾਏਗੀ। ਸੋ ਤੁਸੀਂ ਪਲੀਜ਼ ਇਹ ਕੰਮ ਕਰਨਾ ਕਿ ਇਹ ਜਿਹੜੀ ਲਿਸਟ ਅਸੀਂ ਤੁਹਾਨੂੰ ਦਿੱਤੀ ਹੈ, ਉਹਨਾਂ 'ਚ ਇੱਕ ਦੇਖ ਲੈਣਾ ਕਿ ਕਮਰਾ ਅਵੇਲੇਬਲ, ਕੋਲ ਜਿਹੜਾ ਕਿ ਵਾਸ਼ਰੂਮ, ਬੇਸਿਕ ਇਨਫਰਾਸਟ੍ਰਕਚਰ ਅਵੇਲੇਬਲ ਹੈਗਾ। ਬਸ ਇਹ ਗੂਗਲ ਸਪਰੈਡਸ਼ੀਟ 'ਚ ਕੱਲ੍ਹ ਸਾਨੂੰ 2 ਵਜੇ ਤੱਕ ਭਰ ਕੇ ਦੇ ਦੇਣਾ, ਔਰ ਜਿਹੜੇ ਵੀ ਮੁਲਾਜ਼ਮ ਦੀ ਡਿਊਟੀ ਲਾਓਗੇ ਉਹਨੂੰ ਕਹੋ ਵੀ ਇਹ ਸ਼ੀਟ ਦੇ ਵਿੱਚ ਉਹ ਇੱਕ ਫੋਟੋਗ੍ਰਾਫ ਵੀ ਖਿੱਚ ਕੇ ਭੇਜ ਦੇਗਾ। ਠੀਕ ਹੈ, ਇਹਨੂੰ ਪਲੀਜ਼ ਨੋਟ ਕਰ ਲਓ, ਕੱਲ੍ਹ 2 ਵਜੇ ਤੱਕ ਇਹ ਰਿਪੋਰਟ ਜਿਹੜੀ ਹੈ ਅਪਡੇਟ ਕਰ ਦੇਣਾ। Thank you.
ਸੋ ਸੁਣਿਆ ਤੁਸੀਂ ਵੱਡੇ ਅਫਸਰ ਕਿਵੇਂ ਕਹਿ ਰਹੇ ਆ। ਹੁਣ ਜਦੋਂ ਵੱਡੇ ਅਫਸਰ ਨੇ ਬੀਡੀਪੀਓ ਡੀਡੀਪੀਓ ਨੂੰ ਮੈਸੇਜ ਚਾੜਤਾ, ਹੁਣ ਉਹਨਾਂ ਨੇ ਥੋੜ੍ਹੀ ਆਪ ਪਿੰਡਾਂ 'ਚ ਜਾਣਾ, ਉਹਨਾਂ ਨੇ ਥੱਲੇ ਜੋ ਏਪੀਓ ਮਨਰੇਗਾ ਹੁੰਦੇ ਆ, ਜਿਹੜੇ ਪਿੰਡਾਂ ਦੇ ਵਿੱਚ ਮਨਰੇਗਾ ਦਾ ਕੰਮ ਵੇਖਦੇ, ਜਿਹੜੇ ਬੇਸਿਕਲੀ ਜਿਹੜੇ ਜ਼ਿੰਮੇਵਾਰ ਬੰਦੇ ਆ, ਜਾਂ ਕਹਿ ਲਓ ਜਿਨ੍ਹਾਂ ਨੇ ਆਪਣੀ ਜੇਬ ਤੋਂ ਪੈਸੇ ਖਰਚ ਕਰਨੇ ਆ, ਅੱਗੇ ਉਹਨਾਂ ਨੂੰ ਮੈਸੇਜ ਚਾੜਤਾ। ਉਹ ਕਹਿੰਦੇ ਭਾਈ ਦੇਖੋ ਜੀ ਲੱਭ ਲਿਓ, ਵੱਡੇ ਅਫਸਰਾਂ ਦਾ ਹੁਕਮ ਹੈ, ਆਹ ਕਮਰਾ ਲੱਭ ਦਿਓ, ਉਹਦੇ 'ਚ ਵਾਸ਼ਰੂਮ ਹੋਵੇ, ਉਹਦੀ ਫੋਟੋ ਖਿੱਚ ਕੇ ਪਾ ਦਿਓ ਤਾਂ ਜੋ ਗਿਣਤੀ ਸਾਡੀ ਬਣ ਜਾਏ ਕਿ ਇੰਨੇ ਪਿੰਡਾਂ 'ਚ ਦੇਖੋ ਅਸੀਂ ਖੋਲ੍ਹਤੇ। ਬਾਅਦ 'ਚ ਤੇ ਚਲੋ ਸਾਰਿਆਂ ਨੂੰ ਪਤਾ ਕੀ ਹੁੰਦਾ, ਪਰ ਇਹ ਕਿ ਇੱਕ ਵਾਰੀ ਫੋਟੋ ਗੂਗਲ ਸ਼ੀਟ ਤੇ ਟੈਗ ਹੋ ਜਾਏਗੀ ਤੇ ਪਤਾ ਲੱਗ ਜਾਏਗਾ ਜੀ ਫਲਾਣੇ ਪਿੰਡ 'ਚ ਵੀ ਖੁੱਲ੍ਹ ਗਿਆ ਜੀ, ਆਹ ਦੇਖੋ ਫੋਟੋ। ਫਿਰ ਇਸ਼ਤਿਹਾਰ ਦੇਣ 'ਚ ਚੰਗਾ ਰਹਿੰਦਾ ਨਾ ਕਿ ਇੰਨੇ ਪਿੰਡਾਂ 'ਚ ਅਸੀਂ ਖੋਲ੍ਹਤੇ ਆ।
ਤੇ ਉੱਥੇ ਕੋਈ ਲੇਡੀ ਬਿਠਾ ਦਿਓ। ਜੇ ਕੋਈ ਮਰੀਜ਼ ਪਿੰਡ ਦਾ ਆਏਗਾ, ਉਹ ਵੀਡੀਓ ਕਾਲ ਅਸੀਂ ਡਾਕਟਰ ਦਾ ਦੇ ਦਾਂਗੇ, ਵੀਡੀਓ ਕਾਲ ਤੇ ਗੱਲ ਕਰਕੇ ਬਸ ਉਹਨੂੰ ਦਵਾਈ ਉਹ ਦੇਣੀ ਹੈ। ਮਤਲਬ ਹੁਣ ਦੇਖੋ, ਸਿਹਤ ਕ੍ਰਾਂਤੀ ਵੀ ਡਿਜੀਟਲ ਹੋ ਜਾਣੀ ਹੈ। ਆਹ ਵਾਲੀ ਜਿਹੜੇ ਬੀਬੀ ਬੀਡੀਪੀਓ, ਡੀਡੀਪੀਓ ਨੇ ਥੱਲੇ ਏਪੀਆਰਓ ਮਨਰੇਗਾ ਨੂੰ ਮੈਸੇਜ ਚਾੜਿਆ ਨਾ ਸਾਰੇ ਪਿੰਡਾਂ 'ਚ, ਉਹ ਵੀ ਸੁਣ ਲਓ।
ABO ਸਾਹਿਬ, ਆਹ ਸ਼ੀਟ ਪਾਈ ਆ ਮੈਂ, ਇੱਥੇ ਇੱਕ ਨਰਸ ਟਾਈਪ ਬੈਠੂ। ਇਹਨਾਂ ਪਿੰਡਾਂ ਦੇ ਵਿੱਚ ਦੇਖਣਾ ਕੋਈ ਇੱਕ ਕਮਰਾ ਹੋਣਾ ਚਾਹੀਦਾ, ਵਾਸ਼ਰੂਮ ਵਗੈਰਾ ਬਣੇ ਹੋਣ, ਠੀਕ ਆ। ਕੋਈ ਜਗ੍ਹਾ ਦੇਖ ਕੇ ਉਹਦੀ ਫੋਟੋ ਵੀ ਇਹਦੇ ਨਾਲ ਭੇਜਣੀ ਆ। ਕੱਲ੍ਹ ਨੂੰ ਇਹ ਰਿਪੋਰਟ ਜਿਹੜੀ ਹੈਗੀ ਆ 12 ਕੁ ਵਜੇ ਤੱਕ ਮੁਕੰਮਲ ਕਰਕੇ ਕਰ ਦਿਓ ਗੂਗਲ ਸ਼ੀਟ, ਠੀਕ ਆ। ਸਾਰਿਆਂ ਨੂੰ ਲਾ ਦਿਓ ਕੱਲ੍ਹ ਨੂੰ।
ਸੁਣ ਲਿਆ ਤੁਸੀਂ ਆਡੀਓ, ਹੋ ਗਈ ਤਸੱਲੀ? ਹੁਣ ਨਾ ਕਿਹੋ ਕ੍ਰਾਂਤੀ ਤੁਹਾਡੇ ਕੋਲ ਨਹੀਂ ਆ ਰਹੀ। ਕ੍ਰਾਂਤੀ ਤੇ ਛਾਲਾਂ ਮਾਰ ਮਾਰ ਆ ਰਹੀ ਹੈ ਔਰ ਇੰਨੀ ਡਿਜੀਟਲ ਕ੍ਰਾਂਤੀ ਆ ਰਹੀ ਹੈ ਕਿ ਕੋਈ ਮਨਰੇਗਾ ਦੀ ਕਾਮਾ ਲੇਡੀ ਉਸ ਕਮਰੇ 'ਚ ਬੈਠੂਗੀ, ਉਹ ਡਾਕਟਰ ਨੂੰ ਵੀਡੀਓ ਕਾਲ ਕਰੂਗੀ, ਡਾਕਟਰ ਤੁਹਾਨੂੰ ਵੀਡੀਓ ਕਾਲ ਤੇ ਦੇਖ ਕੇ ਦੱਸ ਦੇਗਾ ਦਵਾਈ ਕਿਹੜੀ ਹੈ ਔਰ ਉਹ ਦੇ ਦੇਗੀ ਦਵਾਈ। ਬੇਸਿਕਲੀ ਮੈਡੀਕਲ ਸਟੋਰ ਟਾਈਪ ਹੀ ਹੈ ਉਹ ਪਿੰਡ ਕਲੀਨਿਕ। ਇਸ ਤੋਂ ਜ਼ਿਆਦਾ ਹੋਰ ਤੁਸੀਂ ਕੀ ਭਾਲਦੇ ਹੋ? ਪਰ ਦੇਖੋ, ਕ੍ਰਾਂਤੀ ਤੁਹਾਡੇ ਕੋਲ ਆ ਰਹੀ ਹੈ। ਇਹ ਉਹ ਪਿੰਡ ਕਲੀਨਿਕ ਹੈ ਜਿਹਦੀ ਕਿ ਕੇਜਰੀਵਾਲ ਸਾਹਿਬ ਗੱਲ ਕਰ ਰਹੇ ਸੀ। ਹਾਂ, ਇਹਦੇ 'ਚ ਕੋਈ ਤੱਥ, ਕੋਈ ਤਰੁੱਟੀ ਮੇਰੇ ਤੋਂ ਹੋ ਗਈ ਹੋਏ ਸਰਕਾਰ ਜੀ, ਤੇ ਮੈਂ ਮਾਫੀ ਮੰਗਣਾ। ਜਾਣਕਾਰੀ ਤੁਸੀਂ ਦੇ ਦਿਓ, ਮੰਚ ਖੁੱਲ੍ਹਾ, ਕਿਉਂਕਿ ਇਹ ਲੋਕਾਂ ਦਾ ਮੰਚ ਹੈ, ਸ਼ੀਸ਼ੇ ਦੀ ਤਰ੍ਹਾਂ ਖੁੱਲ੍ਹਾ, ਸਾਫ਼। ਜੀ ਆਇਆਂ ਨੂੰ, ਕ੍ਰਾਂਤੀ ਦਾ ਵੀ, ਸਿਹਤ ਕ੍ਰਾਂਤੀ ਦਾ ਵੀ, ਪਿੰਡ ਕਲੀਨਿਕ ਦਾ ਵੀ ਤੇ ਤੁਹਾਡਾ ਵੀ। ਲੋਕਾਂ ਤੱਕ ਜਾਣਕਾਰੀ ਪਹੁੰਚਾਣੀ ਸੀ, ਮੈਂ ਪਹੁੰਚਾਤੀ ਹੈ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।